ਸਤਿ ਸ਼੍ਰੀ ਅਕਾਲ, ਪੀਬੀ ਬੱਤੀ ਨਵਾਂ ਸ਼ਹਿਰ ਦੇਖ ਰਹੇ ਹੋ ਸਾਥੀਓ। ਇਸ ਵੇਲੇ ਦੀ ਇੱਕ ਵੱਡੀ ਖਬਰ, ਇੱਕ ਅਹਿਮ ਖਬਰ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ। ਅਸੀਂ ਇਸ ਸਮੇਂ ਮਹਿਤਪੁਰ ਉਲੱਦਣੀ ਵਿਖੇ ਮੌਜੂਦ ਹਾਂ। ਬਲਾਚੌਰ ਤੋਂ ਜਦ ਨਵਾਂ ਸ਼ਹਿਰ ਨੂੰ ਜਾਂਦੇ ਤਾਂ ਰਸਤੇ ਵਿੱਚ ਮਹਿਤਪੁਰ ਉਲੱਦਣੀ ਆਂਦਾ ਔਰ ਇੱਥੇ ਖੂਨੀ ਖੇਡ ਖੇਡਿਆ ਗਿਆ ਹੈ। ਦੱਸਿਆ ਜਾ ਰਿਹਾ ਕਿ ਇੱਥੇ ਗੋਲੀਆਂ ਚੱਲੀਆਂ ਹਨ ਅਤੇ ਇੱਕ ਵਿਅਕਤੀ ਦੀ ਮੌਕੇ ਤੇ ਮੌਤ ਹੋ ਗਈ ਹੈ। ਦੱਸਿਆ ਇਹ ਵੀ ਜਾ ਰਿਹਾ ਕਿ ਇੱਕ ਗੱਡੀ ਵਿੱਚ ਦੋ ਜਣੇ ਸਵਾਰ ਸਨ ਜੋ ਕਰਨਾਲ ਦੇ ਨਾਲ ਸੰਬੰਧ ਰੱਖਦੇ ਆ, ਆਪਸ ਵਿੱਚ ਮਾਮੇ ਤੇ ਭਾਂਜੇ ਦਾ ਰਿਸ਼ਤਾ ਹੈ। ਔਰ ਇੱਥੇ ਜੋ ਮਹਿਸੂਸ ਕੀਤਾ ਜਾ ਰਿਹਾ, ਜੋ ਸਮਝਿਆ ਜਾ ਰਿਹਾ ਸਿਚੁਏਸ਼ਨ, ਦੋ ਜਣੇ ਮੋਟਰਸਾਈਕਲ ਤੇ ਆਉਂਦੇ ਆ ਤੇ ਗੋਲੀ ਮਾਰ ਕੇ ਫਰਾਰ ਹੋ ਜਾਂਦੇ ਆ। ਹਮਲਾਵਰ ਫਰਾਰ ਦੱਸੇ ਜਾ ਰਹੇ ਤੇ ਇੱਕ ਵਿਅਕਤੀ ਦੀ ਮੌਕੇ ਤੇ ਮੌਤ ਹੋ ਜਾਂਦੀ ਕਿਉਂਕਿ ਉਸਦੇ ਸਿਰ ਵਿੱਚ ਗੋਲੀ ਲੱਗਦੀ ਹੈ। ਜਿਹੜਾ ਭਾਣਜਾ ਹੈ ਉਸ ਨੂੰ ਪੁਲਿਸ ਆਪਣੇ ਨਾਲ ਲੈ ਗਈ ਹੈ। ਉਸ ਤੋਂ ਜਿਹੜੇ ਹੁਣ ਬਿਆਨ ਲਏ ਜਾਣਗੇ, ਬਿਆਨਾਂ ਦੇ ਆਧਾਰ ਤੇ ਕਾਰਵਾਈ ਸ਼ੁਰੂ ਹੋਵੇਗੀ। ਪਤਾ ਕੀਤਾ ਜਾਵੇਗਾ ਆਪਸੀ ਰੰਜਿਸ਼ ਦਾ ਮਾਮਲਾ ਹੈ ਕਿ ਕੌਣ ਸਨ ਵਿਅਕਤੀ ਜਿਹੜੇ ਗੋਲੀ ਮਾਰ ਕੇ, ਕਿਸ ਤੇ ਸ਼ੱਕ ਜਤਾਇਆ ਜਾ ਰਿਹਾ ਕਿ ਨਹੀਂ। ਪਰ ਇਹ ਲੁੱਟ ਖੋਹ ਦਾ ਮਾਮਲਾ ਨਜ਼ਰ ਨਹੀਂ ਆ ਰਿਹਾ। ਮੌਕੇ ਤੇ ਸੀਨੀਅਰ ਅਫਸਰ, ਆਲਾ ਅਫਸਰ ਮੌਜੂਦ ਨੇ। ਐਸਐਸਪੀ ਡਾਕਟਰ ਮਹਿਤਾਬ ਸਿੰਘ ਵਿਰਕ ਅਤੇ ਐਸਪੀ ਡਾਕਟਰ ਮੁਕੇਸ਼ ਇੱਥੇ ਮੌਕੇ ਤੇ ਮੌਜੂਦ ਨੇ। ਪੁਲਿਸ ਵੱਖੋ ਵੱਖ ਐਂਗਲ ਤੇ ਕੰਮ ਕਰ ਰਹੀ ਹੈ, ਵੱਖੋ ਵੱਖ ਤਰੀਕਿਆਂ ਨਾਲ ਤਫਤੀਸ਼ ਕੀਤੀ ਜਾ ਰਹੀ ਹੈ ਤਾਂ ਜੋ ਜਿਹੜੇ ਹਮਲਾਵਰ ਨੇ ਉਹਨਾਂ ਤੱਕ ਪਹੁੰਚਿਆ ਜਾਵੇ, ਤਹਿ ਤੱਕ ਪਹੁੰਚਿਆ ਜਾਵੇ। ਨਾਲ ਦੀ ਨਾਲ ਤੁਸੀਂ ਤਸਵੀਰਾਂ ਦੇਖ ਪਾ ਰਹੇ ਹੋ ਕਿ ਪੁਲਿਸ ਵੱਲੋਂ ਜਿੱਥੇ ਇਹ ਘਟਨਾ ਵਾਪਰੀ ਹੈ, ਇੱਥੇ ਗੋਲੀਆਂ ਚੱਲੀਆਂ, ਗੋਲੀਆਂ ਚੱਲਣ ਦੀ ਘਟਨਾ ਵਾਪਰੀ, ਉਹਦੇ ਬਿਲਕੁਲ ਨਾਲ ਖੇਤ ਹੈ, ਝਾੜੀਆਂ ਨੇ, ਉਹਦੀ ਵੀ ਜਿਹੜੀ ਚੈਕਿੰਗ ਕੀਤੀ ਜਾ ਰਹੀ ਹੈ, ਉਹਦੀ ਤਲਾਸ਼ੀ ਲਈ ਜਾ ਰਹੀ ਹੈ ਪੁਲਿਸ ਵੱਲੋਂ। ਰਾਤ ਦਾ ਸਮਾਂ, ਟਾਰਚ ਮਾਰ ਕੇ, ਮੋਬਾਈਲ ਦੀ ਲਾਈਟ ਜਗਾ ਕੇ ਜਿਹੜੀ ਚੈਕਿੰਗ ਕੀਤੀ ਜਾ ਰਹੀ ਹੈ ਕਿ ਇੱਥੇ ਕਿਤੇ ਅਸਲਾ ਤਾਂ ਨਹੀਂ ਪਿਆ ਜਾਂ ਖੋਲ ਤਾਂ ਨਹੀਂ ਡਿੱਗੇ ਹੋਏ। ਇਹ ਵੀ ਗੱਲ ਦੱਸੀ ਜਾ ਰਹੀ ਹੈ ਕਿ ਗੱਡੀ ਵਿੱਚੋਂ ਇੱਕ ਪੋਸਟਰ ਮਿਲਿਆ ਜਿਸ ਤੇ ਕੜੀ ਨਾਲ ਕੜੀ ਜੋੜ ਕੇ ਤਫਤੀਸ਼ ਅੱਗੇ ਵਧੇਗੀ ਅਤੇ ਨਾਲ ਦੀ ਨਾਲ ਖੋਲ ਵੀ ਜਿਹੜੇ ਬਰਾਮਦ ਹੋਏ ਆ। ਤਾਂ ਇੱਕ ਵਾਰੀ ਤੁਹਾਨੂੰ ਸੁਣਾਣੇ ਇਸ ਪੂਰੇ ਘਟਨਾਕ੍ਰਮ ਦੇ ਉੱਤੇ ਐਸਪੀ ਡਾਕਟਰ ਮੁਕੇਸ਼ ਉਹਨਾਂ ਦਾ ਕੀ ਕਹਿਣਾ।
ਇੱਕ ਇਨਸੀਡੈਂਸ ਰਿਪੋਰਟ ਹੋਇਆ, ਅ, ਦੋ ਬੰਦੇ ਕਾਰ ਸਵਾਰ ਸੀਗੇ, ਉਹ ਇਸ ਏਰੀਏ ਦੇ ਵਿੱਚ ਆਉਂਦੇ ਹੈ ਤਾਂ ਮੋਟਰਸਾਈਕਲ ਇਵੇਂ ਜਾਪਦਾ ਕਿ ਮੋਟਰਸਾਈਕਲ ਅ, ਸਵਾਰ ਦੋ ਬੰਦੇ ਸੀਗੇ, ਉਹਨਾਂ ਨੇ firing ਕੀਤੀ ਹੈ, ਜਿਹਦੇ ਵਿੱਚ ਇੱਕ ਬੰਦੇ ਦੇ ਸਿਰ ਦੇ ਉੱਪਰ ਗੋਲੀ ਲੱਗਣ ਦੇ ਨਾਲ ਉਹਦੀ ਡੈਥ ਹੋਈ ਹੈ। ਸੈਕਿੰਡ ਜਿਹੜਾ ਬੰਦਾ ਹੈ ਉਹ ਅ, ਅ, ਸਾਡੇ ਕੋਲ ਆ, ਉਹਦੀ ਸਟੇਟਮੈਂਟ ਲੈਂਦੇ ਆ। ਐਫ ਆਈ ਆਰ ਦਰਜ ਕਰਕੇ ਫਰਦਰ ਜਿਹੜੀ ਇਨਵੈਸਟੀਗੇਸ਼ਨ ਹੈ ਉਹ ਆਪਾਂ ਅ, ਆਰੰਭ ਕਰਦੇ ਹਾਂ।
ਰੰਜਿਸ਼ ਪਤਾ ਲੱਗਿਆ ਸਰ ਕਿਉਂ ਕਰ ਮਾਰਾ ਗਿਆ?
ਹਲੇ ਇਨੀਸ਼ੀਅਲ ਸਟੇਜਿਸ ਹੈ। ਇਨੀਸ਼ੀਅਲ ਸਟੇਜਿਸ ਦੇ ਵਿੱਚ ਪਹਿਲਾਂ ਆਪਾਂ ਮੌਕੇ ਦੇ ਉੱਪਰ ਪੁੱਜੇ ਹਾਂ, ਪਤਾ ਲੱਗਿਆ ਕਿ ਇੱਕ ਬੰਦੇ ਦੀ ਡੈਥ ਹੋਈ ਹੈ। ਜਿਹੜਾ ਸੈਕਿੰਡ ਬੰਦਾ ਹੈ ਉਹਦੀ ਸਟੇਟਮੈਂਟ ਲੈਂਦੇ ਆ, ਆਪਾਂ ਉਹਦੇ ਕੋਲ ਪੁੱਛਗਿੱਛ ਕਰਦੇ ਹਾਂ ਕਿ ਇਹ ਇਨਸੀਡੈਂਸ ਕੀ ਸੀਗਾ ਤੇ ਕਿਸ ਤਰੀਕੇ ਨਾਲ ਵਾਪਰਿਆ।
ਸਰ, ਕਿਹੜੇ ਪਿੰਡ ਜਾਂ ਸ਼ਹਿਰ ਨਾਲ ਸੰਬੰਧ ਰੱਖਦੇ ਜੀ?
ਬੰਦਾ ਕਿੱਥੋਂ ਦਾ ਸੀ ਸਰ, ਕੋ ਪਤਾ ਜੀ?
ਕਿਹੜੇ ਪਿੰਡ ਜਾਂ ਸ਼ਹਿਰ ਨਾਲ ਸੰਬੰਧ ਰੱਖਦੇ
ਇਨੀਸ਼ੀਅਲੀ ਤੇ ਇਹ ਪਤਾ ਲੱਗਿਆ ਕਿ ਇਹ ਕਰਨਾਲ ਦੇ ਆਸ-ਪਾਸ ਦੇ ਬੰਦੇ ਸੀਗੇ।
ਜੀ?
ਇਸ ਏਰੀਏ 'ਚ ਕਿਸ ਕੰਮ ਕਰਕੇ ਆਏ ਸੀਗੇ, ਕੀ ਕਰ ਰਹੇ ਸੀਗੇ, ਇਹ ਤਫਤੀਸ਼ ਦਾ ਵਿਸ਼ਾ ਹੈ। ਆਪਾਂ ਸਟੇਟਮੈਂਟ ਲੈ ਕੇ ਜਿਹੜੀ ਇਨਵੈਸਟੀਗੇਸ਼ਨ ਹੈ ਉਹ ਆਰੰਭ ਕਰਦੇ ਹਾਂ।
ਸਰ, ਆਪਸ 'ਚ ਰਿਸ਼ਤਾ ਕੀ ਇਹਨਾਂ ਦਾ ਜੀ?
ਫਿਲਹਾਲ ਇਨੀਸ਼ੀਅਲੀ ਦੱਸਿਆ ਕਿ ਮਾਮਾ ਭਾਂਜੇ ਸੀਗੇ।
ਜੀ
ਹੁਣ ਜਾ ਕੇ ਆਪਾਂ ਉਹਦੇ ਨਾਲ ਉਹਦੀ ਸਟੇਟਮੈਂਟ ਲੈਂਦੇ ਹਾਂ, ਫਿਰ ਜਿਹੜੀ ਹੈਗੀ ਪੂਰੀ ਚੀਜ਼ਾਂ ਕਲੀਅਰ ਹੋਣਗੀਆਂ। ਐਫ ਆਈ ਆਰ ਆਰੰਭ ਕਰਦੇ ਹਾਂ। ਐਫ ਆਈ ਆਰ ਦੇ ਵਿੱਚ ਜਿਹੜੀ ਵੀ ਚੀਜ਼ ਸਾਹਮਣੇ ਆਏਗੀ ਤੁਹਾਡੇ ਨਾਲ ਅ, ਜਲਦ ਤੋਂ ਜਲਦ ਜਿਹੜੀ ਉਹ ਸ਼ੇਅਰ ਕੀਤੀ ਜਾਏਗੀ।
ਸਰ, ਕੋਈ ਪੋਸਟਰ ਵੀ ਮਿਲਿਆ ਜੀ? ਕਿਉਂਕਿ ਪਹਿਲਾਂ ਸੁਣਿਆ ਸੀਗਾ ਜੀ ਜਦੋਂ ਅਸੀਂ ਆਏ ਕਿ ਪੋਸਟਰ ਦਾ।
ਕੋਈ ਬੀਰੋਵਾਲ ਦੇ ਨਾਂ ਦਾ ਕੋਈ?
ਹਾਂ, ਇੱਕ ਪੋਸਟਰ ਜ਼ਰੂਰ ਮਿਲਿਆ, ਉਹਦੀ ਵੈਰੀਫਿਕੇਸ਼ਨ ਵੀ ਚੱਲ ਰਹੀ ਹੈ। ਜਿਹੜਾ ਬੰਦਾ ਨਾਲ ਸੀਗਾ, ਜਿਹੜਾ ਬੰਦਾ ਕੋ ਡਰਾਈਵਰ ਸੀਗਾ, ਉਹਦੇ ਕੋਲੋਂ ਆਪਾਂ ਉਹਦੀ ਸਟੇਟਮੈਂਟ ਲੈਂਦੇ ਹਾਂ। ਉਹਦੇ ਕੋਲ ਫਰਦਰ ਜਿਹੜੀ ਹੈਗੀ ਪੂਰੀ ਡਿਟੇਲ ਦੇ ਵਿੱਚ ਕੀ ਸੀਗਾ ਉਹ ਪਤਾ ਕਰਦੇ ਹਾਂ।
ਸਰ
ਸਰ, ਇੱਕ ਜਿਵੇਂ ਗੋਲੀ ਚੱਲੀ ਹੈ, ਉਹ ਸ਼ੀਸ਼ਾ ਜਿਹੜਾ ਉਹ ਅੰਦਰੋਂ ਬਾਹਰ ਨੂੰ ਆਇਆ, ਉਹਦੇ ਬਾਰੇ ਕੋਈ ਹੋ ਰਹੀ ਹੈ ਕੋਈ ਜੱਜਮੈਂਟ ਜੀ?
ਦੇਖੋ, ਇਹ ਇਹ ਤਫਤੀਸ਼ ਦਾ ਵਿਸ਼ਾ ਜੀ। ਪਤਾ ਲੱਗਿਆ, ਐਫ ਆਈ ਆਰ ਦਰਜ ਕਰਦੇ ਹਾਂ, ਸਟੇਟਮੈਂਟ ਲੈਂਦੇ ਹਾਂ। ਸਾਡੀਆਂ ਵੱਖ-ਵੱਖ ਟੀਮਾਂ ਜਿਹੜੀਆਂ ਹੈਗੀਆਂ ਏਰੀਆ ਦੇ ਵਿੱਚ ਹੈਗੀਆਂ, ਸੀਸੀਟੀਵੀ ਕੈਮਰੇ ਚੈੱਕ ਹੋ ਰਹੇ ਆ, ਬਾਕੀ ਸਾਰੀਆਂ ਟੈਕਨੀਕਲ ਜਾਂ ਹਿਊਮਨ ਇੰਟੈਲੀਜੈਂਸ ਨਾਲ ਜਿਸ ਤਰ੍ਹਾਂ ਦੀ ਹੋਏਗੀ ਇਹ ਕੰਮ ਨੂੰ ਟ੍ਰੇਸ ਕਰਦੇ
ਸਰ,
ਸਰ ਇੱਕ ਲਾਸਟ
ਹਾਂ।
ਮ੍ਰਿਤਕ ਨਾਮ ਕੀ ਹੈ ਸਰ?
ਖੋਲ ਵੀ ਬਰਾਮਦ ਹੋਇਆ ਜੀ? ਖੋਲ ਬਰਾਮਦ ਹੋਇਆ ਜੀ?
ਬਿਲਕੁਲ ਜੀ, ਖੋਲ ਵੀ ਬਰਾਮਦ ਹੋਇਆ। ਸਾਡੀ ਫੋਰੈਂਸਿਕ ਟੀਮ ਜਿਹੜੀ ਹੈਗੀ ਹੈ ਉਹ ਆਲਰੇਡੀ ਇਨ ਪਲੇਸ ਹੈ। ਫੋਰੈਂਸਿਕ ਟੀਮ ਆਪਣੇ ਤਰੀਕੇ ਦੇ ਨਾਲ ਜਿਹੜੀ ਹੈਗੀ ਹੈ ਉਹ ਸਾਰੇ ਐਵੀਡੈਂਸ ਜਿਹੜੀ ਹੈਗੀ ਉਹ ਕਲੈਕਟ ਕਰ ਰਹੀ ਹੈ।
ਮ੍ਰਿਤਕ ਨਾਮ ਕੀ ਹੈ, ਪਤਾ ਲੱਗਿਆ ਸਰ?
ਆਪਾਂ ਇਨੀਸ਼ੀਅਲ ਸਟੇਜਿਸ ਦੇ ਉੱਪਰ ਆਪਾਂ ਫਰਦਰ ਕਰ ਰਹੇ ਹਾਂ, ਤੁਹਾਨੂੰ ਸ਼ਾਰਟਲੀ ਆਪਾਂ ਪੂਰੀ ਡਿਟੇਲ ਦੇ ਵਿੱਚ ਦੱਸਾਂਗੇ।
ਜੀ, ਸ਼ੁਕਰੀਆ ਸਰ, ਸ਼ੁਕਰੀਆ ਸ਼ੁਕਰੀਆ। ਤਾਂ ਤੁਹਾਡੇ ਤੱਕ ਇਨਫੋਰਮੇਸ਼ਨ ਜਿਹੜੀ ਹੈ ਉਹ ਪਹੁੰਚਾ ਦਿੱਤੀ ਹੈ ਜੀ। ਐਸਪੀ ਡਾਕਟਰ ਮੁਕੇਸ਼ ਉਹਨਾਂ ਦਾ ਕੀ ਕਹਿਣਾ ਹੈ? ਤਾਂ ਪੁਲਿਸ ਡੂੰਘਾਈ ਨਾਲ ਤਫਤੀਸ਼ ਕਰ ਰਹੀ ਹੈ, ਮਸਲੇ ਨੂੰ ਗੰਭੀਰਤਾ ਨਾਲ ਲਿਆ ਜਾ ਰਿਹਾ ਔਰ ਖੋਲ ਬਰਾਮਦ ਹੋਇਆ, ਇਹ ਗੱਲ ਪਤਾ ਲੱਗੀ ਹੈ, ਪੋਸਟਰ ਬਰਾਮਦ ਹੋਇਆ।